ਸਰਬੱਤ ਖਾਲਸਾ ਬੁਲਾਉਣ ਦੀ ਜ਼ਿੱਦ ਤੇ ਅੜੇ ਗਰਮ ਖਿਆਲੀਆਂ ਅਤੇ ਤਲਵੰਡੀ ਸਾਬੋ ਪ੍ਰਸ਼ਾਸਨ ਸ਼ੁੱਕਰਵਾਰ ਨੂੰ ਆਹਮੋ ਸਾਹਮਣੇ ਹੋ ਗਏ। ਦਰਅਸਲ ਸਿਮਰਨਜੀਤ ਸਿੰਘ ਮਾਨ ਧੜੇ ਦੇ ਕੁਝ ਲੋਕ ਉਸ ਥਾਂ ਦਾ ਮੁਆਇਨਾ ਕਰਨ ਪਹੁੰਚੇ ਸਨ, ਜਿੱਥੇ 8 ਦਸੰਬਰ ਨੂੰ ਸਰਬੱਤ ਖਾਲਸਾ ਬੁਲਾਉਣ ਦਾ ਐਲਾਨ ਕੀਤਾ ਗਿਆ ਹੈ। ਪ੍ਰਸ਼ਾਸਨ ਨੇ ਉਹਨਾਂ ਨੂੰ ਹਾਈ ਕੋਰਟ ਦੇ ਫੈਸਲੇ ਤੱਕ ਕਿਸੇ ਤਰ੍ਹਾਂ ਦੀ ਤਿਆਰੀ ਨਾ ਕਰਨ ਦੇ ਨਿਰਦੇਸ਼ ਦਿੱਤੇ ਨੇ।
ਡੰਡਾ ਸਾਰੀ ਪੂਰੀ ਟੀਮ ਟੈਂਟ ਦੀਆਂ ਤਿਆਰੀਆਂ ਸੀ ਤੇ ਸਾਡੇ ਇੱਥੋਂ ਦੇ ਐਸਡੀਐਮ ਸਾਹਿਬ ਨੇ ਇਹਦੇ ਤੇ ਜਿਹੜੀ ਰੋਕ ਲਾ ਦਿੱਤੀ ਹੈ, ਉਹ ਜਿਹੜੀ ਗੈਰ ਕਾਨੂੰਨੀ ਹੈ ਤੇ ਸਰਬੱਤ ਖਾਲਸਾ 8 ਤਰੀਕ ਨੂੰ ਅਵੱਸ਼ ਹੋਵੇਗਾ।
ਅਗਲਾ ਐਕਸ਼ਨ ਕੀ ਰਹੂਗਾ ਜਿਵੇਂ ਤੁਹਾਨੂੰ ਰੋਕਿਆ ਅੱਜ?
ਜਿਹੜਾ ਇਹ ਰੋਕਿਆ, ਸਾਡਾ ਹਾਈ ਕੋਰਟ ਦਾ 5 ਤਰੀਕ ਦੇ ਵਿੱਚ ਸਾਡਾ ਪ੍ਰੋਗਰਾਮ ਹੈ, ਉਸ ਦੀ ਅਸੀਂ ਵੇਟ ਕਰ ਰਹੇ ਹਾਂ, ਪਰ ਸਰਬੱਤ ਖਾਲਸਾ ਦੀ ਤਿਆਰੀਆਂ ਸਾਡੀਆਂ ਪੂਰੀਆਂ ਹੈ।
ਖਬਰ ਦੀ ਸੂਚਨਾ ਮਿਲਦੇ ਹੀ ਤਲਵੰਡੀ ਸਾਬੋ ਪ੍ਰਸ਼ਾਸਨ ਸੀਆਰਪੀਐਫ ਦੀ ਰੈਪਿਡ ਐਕਸ਼ਨ ਟੀਮ ਨਾਲ ਮੌਕੇ ਤੇ ਪਹੁੰਚਿਆ ਅਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਉਸਾਰੀ ਕਰਨ ਤੋਂ ਰੋਕ ਦਿੱਤਾ।
ਹਾਈ ਕੋਰਟ ਵਿੱਚ ਰਿਟ 5 ਤਰੀਕ ਵਾਸਤੇ ਪੈਂਡਿੰਗ ਹੈਗੀ ਹੈ। ਇਹੀ ਇਹਨਾਂ ਨੂੰ ਦੱਸਿਆ ਗਿਆ ਵੀ ਜੋ ਰਿਟ ਦਾ ਫੈਸਲਾ ਹੋਊਗਾ, ਹਾਈ ਕੋਰਟ ਜੇ ਮਾਨਯੋਗ ਆਗਿਆ ਦਿੰਦੀ ਹੈਗੀ ਹੈ ਤੇ ਤੁਸੀਂ ਜਿੱਥੇ ਮਰਜ਼ੀ ਜੋ ਕਰ ਸਕਦੇ ਹੋ ਆਪਦੀ ਰੈਲੀ। ਇਸ ਕਰਕੇ ਵੀ ਜਦੋਂ ਤਾਈਂ ਹਾਈ ਕੋਰਟ ਦਾ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਜਿਹੜਾ ਹੈਗਾ ਵੀ ਆਪਾਂ ਇਸ ਸਿਚੁਏਸ਼ਨ ਨੂੰ ਨਾ ਲਈਏ ਅੱਗੇ।
ਇਸ ਤੋਂ ਪਹਿਲਾਂ ਸਰਬੱਤ ਖਾਲਸਾ 10 ਨਵੰਬਰ ਨੂੰ ਬੁਲਾਏ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੇ ਪ੍ਰਸ਼ਾਸਨ ਨੇ ਪਾਬੰਦੀ ਲਗਾ ਦਿੱਤੀ ਸੀ। ਤਲਵੰਡੀ ਸਾਬੋ ਤੋਂ ਮਨੀਸ਼ ਗਰਗ, Jagbani ਟੀਵੀ।